ਲਓ ਜੀ ਮਿੱਤਰੋ, ਇਹ ਚੰਨੋ ਜਿਹੜਾ ਕਾਲਾ ਚਾਹ ਟੋਲ ਪਲਾਜ਼ਾ ਬਾਈ, ਉਹਦੇ ਉੱਤੇ ਖੜੇ ਆ ਅਸੀਂ। ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ 'ਚ। ਸੋ ਭਰਾਵੋ, ਇਹ ਜਿਹੜੇ ਕਾਨੂੰਨ ਆ ਇਹ ਲਾਗੂ ਹੋ ਚੁੱਕੇ ਨੇ ਤੇ ਇੱਕ ਆਪਣੇ ਡਰਾਈਵਰ ਭਰਾ ਤੇ ਬਿਹਾਰ ਦਾ ਕੋਈ ਹਨਾ, ਉਹਨੂੰ ਇਹ ਚੀਜ਼ ਹੋ ਚੁੱਕੀ ਆ। ਸਾਰੇ ਜਿਹੜੇ ਪ੍ਰੂਫ ਨੇ ਉਹਦੇ ਉਹ ਗਰੁੱਪ 'ਚ ਆ ਗਏ। ਅਖਬਾਰ ਤੇ ਆਈ ਆ ਖਬਰ ਕਿ ਉਹਨੂੰ ਜਿਹੜੀ ਸਜ਼ਾ ਉਹ ਹੋ ਚੁੱਕੀ ਆ ਤੇ ਜੁਰਮਾਨਾ ਜਿਹੜਾ ਉਹ ਵੀ ਹੋ ਚੁੱਕਿਆ। ਸੋ ਮੈਂ ਨਹੀਂ ਚਾਹੁੰਦਾ ਬਾਈ ਤੁਹਾਡੇ ਨਾਲ ਵੀ ਹੋਵੇ ਹਨਾ, ਜਾਂ ਤੁਸੀਂ ਵੀ ਇਸ ਚੀਜ਼ ਦਾ ਸ਼ਿਕਾਰ ਹੋਵੋ। ਸੋ ਇਸ ਕਰਕੇ ਬਾਈ ਹਲੇ ਆਪਣੇ ਕੋਲੇ ਵਕਤ। ਕੀ ਕਹਿਣਾ ਚਾਹੁੰਦੇ ਹੋ ਉਸਤਾਦ ਜੀ? ਪਹੁੰਚਣਾ ਚਾਹੀਦਾ ਇੱਥੇ, ਹਰ ਬੰਦੇ ਦਾ ਹੱਕ ਬਣਦਾ ਹਨਾ।
ਬਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸੰਘਰਸ਼ ਚੱਲ ਰਿਹਾ ਆਪਣਾ, ਇਹ ਇਕੱਲੇ ਇੱਕ ਬੰਦੇ ਦਾ ਕਿਸੇ ਦਾ ਨਹੀਂ ਹੈਗਾ।
ਹੂੰ। ਹੈਗਾ ਬਿਲਕੁਲ।
ਇਹ ਹਰ ਘਰ ਦੇ ਵਿੱਚ ਡਰਾਈਵਰ ਨੇ, ਲਾਇਸੈਂਸ ਬਣੇ ਹੋਏ ਆ, ਸਭ ਡਰਾਈਵਰ ਨੇ।
ਡਰਾਈਵਰ ਨੇ। ਹੂੰ। ਸਭ ਡਰਾਈਵਰ ਨੇ।
ਤੇ ਇਹ ਸਭ ਨੂੰ ਇੱਕ ਮੁੱਠ ਹੋ ਕੇ ਇਹਨੂੰ ਆਪਾਂ ਮੋਦੀ ਸਰਕਾਰ ਨੂੰ ਦਿਖਾਈਏ ਤਾਂ ਕਿ ਉਹ ਲੋਕਾਂ ਦਾ ਇਕੱਠ ਦੇਖ ਕੇ ਇਹ ਕਾਨੂੰਨ ਨੂੰ ਵਾਪਸ ਲਵੇ।
ਹੂੰ। ਨਹੀਂ। ਇਹ ਬਾਈ ਵਿੱਚ ਹਲੇ ਲੋਕਾਂ ਨੂੰ ਪਤਾ ਵੀ ਨਹੀਂ, ਕਹਿੰਦੇ ਹਲੇ ਲਾਗੂ ਹੀ ਨਹੀਂ ਹੋਇਆ ਇਹ। ਇਹਦੇ ਬਾਰੇ ਦੋ ਜਾਣਕਾਰੀ ਜਨਤਾ ਨੂੰ ਵੀ ਹੋ ਚੁੱਕਿਆ ਲਾਗੂ।
ਇਹ ਜਿਹੜਾ, ਅਹ ਬਿਹਾਰ ਦੇ ਵਿੱਚ ਬੀਆਰਟੀਸੀ ਬੱਸਾਂ ਨੇਗੀਆਂ, ਉਹਨਾਂ ਦੇ ਇੱਕ ਇੱਕ ਡਰਾਈਵਰ ਨੂੰ ਇਹ ਦਸ ਲੱਖ ਰੁਪਏ ਜੁਰਮਾਨਾ, ਸੱਤ ਸਾਲ ਦੀ ਸਜ਼ਾ।
ਹੂੰ। ਹੂੰ। ਬੱਸਾਂ ਨੇ। ਹੂੰ। ਹੂੰ।
ਇਹ ਹੋ ਵੀ ਗਈ ਬਾਈ ਜੀ।
ਹੋ ਵੀ ਗਈ ਬਿਲਕੁਲ ਜੀ।
ਪਾਸ ਕਰਤਾ ਇਹਨਾਂ ਨੇ।
ਹਾਂ ਬਿਲਕੁਲ।
ਇਹ ਪਾਸ ਹੋ ਵੀ ਗਿਆ। ਇਹ ਭੁਲੇਖੇ ਦੇ ਵਿੱਚ ਨਾ ਰਹੋ ਭਰਾਵੋ। ਹੁਣ ਤਾਂ ਦੇਖੋ ਇਕੱਠ ਹੋਇਆ, ਹੰਬਲਾ ਮਾਰਾਂਗੇ ਆਪਾਂ ਸਾਰੇ ਜਣੇ ਰਲ ਕੇ ਤਾਂ ਇਹ।
ਹੂੰ। ਹੰਬਲਾ ਮਾਰਾਂਗੇ, ਬਿਲਕੁਲ।